ਧਰਮਾਂ ਦੇ ਨਾਂ ਤੇ ਪੱਤਾ ਖੇਡਿਆ ਜਾ ਰਿਹਾ ਹੈ। ਤੇ ਦੂਜੀ ਗੱਲ, ਕਿਸਾਨਾਂ ਨੂੰ ਵਿਰੋਧ ਕਰਨ ਵਾਸਤੇ ਕਿਸਾਨਾਂ ਮਜ਼ਦੂਰਾਂ ਨੂੰ ਸਾਹਮਣੇ ਵੀ ਨਹੀਂ ਹੋਣ ਦਿੱਤਾ ਜਾ ਰਿਹਾ। ਹੰਸਰਾਜ ਮਜ਼ਦੂਰਾਂ ਦਾ ਪੱਤਾ ਖੇਡਦਾ, ਉਹ ਬੈਠੇ ਨੇ ਮਜ਼ਦੂਰ ਸਾਡੇ ਨਾਲ। ਹੰਸਰਾਜ ਡੁਪਲੀਕੇਟ ਹੰਝੂ ਸਿੱਟ ਕੇ ਪਰਸੋਂ ਪਟਿਆਲੇ ਦੀ ਘਟਨਾ ਨੂੰ ਫੈਲਾਇਆ ਗਿਆ ਵੀ ਹੰਸਰਾਜ ਮਗਰ ਕਿਸਾਨ ਕੁਛ ਕਾਪੇ ਤੇ ਕਿਰਪਾਨਾਂ ਲੈ ਕੇ ਪੈ ਗਏ। ਮੈਂ ਨਹੀਂ ਮੰਨਦਾ ਕੋਈ ਵੀ ਜਥੇਬੰਦੀ ਹੈ ਵੀ ਕਾਪੇ ਤੇ ਕਿਰਪਾਨ ਚੱਕਣ ਦੇ ਦੂਗੀ। ਅਸੀਂ ਯਾਰ ਤੇਰਾਂ ਮਹੀਨੇ ਅੰਦੋਲਨ ਜਿੱਤੇ ਆਉਂਦੇ ਦਿੱਲੀ ਜਾ ਕੇ, ਜੇ ਅਸੀਂ ਕਾਪੇ ਚੱਕਦੇ, ਕਿਰਪਾਨਾਂ ਚੱਕਦੇ। ਹਰ ਦਿਨ ਸਰਕਾਰ ਪੱਤੇ ਖੇਡਦੀ ਸੀ ਉੱਥੇ, ਸਰਕਾਰ ਕਹਿੰਦੀ ਸੀ ਇਹ ਗਲਤੀ ਕਰਨ, ਅਸੀਂ ਉਹਦਾ ਫਾਇਦਾ ਚੱਕੀਏ। ਤੇਰਾਂ ਮਹੀਨੇ ਬਈ ਉੱਥੇ ਕਿਸੇ ਦਾ ਪੱਤਾ ਨਹੀਂ ਤੋੜਿਆ, ਉੱਥੇ ਧੀਆਂ ਭੈਣਾਂ ਦੀ ਰਾਖੀ ਕੀਤੀ ਤੇ ਧੀਆਂ ਉੱਥੇ ਦੋ ਦੋ ਵਜੇ ਲੰਘਦੀਆਂ ਸੀ, ਮਾਣ ਮਹਿਸੂਸ ਕਰਦੀਆਂ ਸੀ ਵੀ ਛੋਟੇ ਹੁੰਦੇ ਸਾਡੀ ਕੋਈ ਵਾਰ ਨਹੀਂ ਨਹੀਂ ਝਾਕਦਾ ਤੇ ਪਹਿਲਾਂ ਇੱਥੋਂ ਦੀ ਅਸੀਂ ਟੱਪ ਨਹੀਂ ਸਕਦੀਆਂ ਸੀ। ਅਸੀਂ ਯਾਰ ਉਹ ਅੰਦੋਲਨ ਜਿੱਤਿਆ ਹੁੰਦੇ। ਤੁਸੀਂ ਜਿਹੜੀਆਂ ਗੱਲਾਂ ਨਾਲ ਕਿਸਾਨੀ ਲਹਿਰ ਨੂੰ ਠਿੱਬੀ ਲਾਉਣਾ ਚਾਹੁੰਦੇ ਹੋ ਵੀ ਬੀਜੇਪੀ ਨੂੰ ਐ ਵੋਟਾਂ ਪੈ ਕੇ ਆਏ ਅਸੀਂ ਐਮਪੀ ਬਣ ਜਾਂਗੇ, ਆਹ ਡੁਪਲੀਕੇਟ ਹੰਝੂਆਂ ਦੇ ਨਾਲ ਐ ਨਹੀਂ ਹੋਣਾ ਬਾਈ ਕੁਛ। ਜੇ ਇਹ ਸਰਕਾਰੀ ਸੜਕ ਦੇ ਉੱਤੇ ਕਿੱਲ ਗੱਡ ਲੈਣੇ, ਕੰਧਾਂ ਕੱਢ ਦੇਣੀਆਂ, ਸੀਮੈਂਟ ਲਾ ਦੇਣੇ, ਇੱਟਾਂ ਲਾ ਦੇਣੀਆਂ, ਤਾਰਾਂ ਵਲ ਦੇਣੀਆਂ, ਕੀ ਇਹ ਭਾਰਤ ਤੇ ਪਾਕਿਸਤਾਨ ਦਾ ਬਾਰਡਰ ਸੀ? ਇਹ ਕਿਹੜਾ ਲੋਕਤੰਤਰ ਆ? ਪੈਂਤੀ ਹਜ਼ਾਰ ਅਥਰੂ ਗੈਸ ਦਾ ਗੋਲਾ ਮੰਗਾ ਲਿਆ, ਸਿੱਟ ਸਿੱਟ ਕੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਦਿਨ ਦਿਹਾੜੇ ਗੁੰਡਾਗਰਦੀ ਦਾ ਨਾਚ ਹੋਇਆ ਉਸ ਸਿੰਘੂ ਖਨੌਰੀ ਬਾਰਡਰ ਤੇ। ਇਹ ਕਿਹੜਾ ਲੋਕਤੰਤਰ ਸੀ? ਸਿੰਘੂ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਗੋਲੀਆਂ ਮਾਰ ਕੇ ਨੌਜਵਾਨ ਮਾਰਤੇ, ਇਹ ਕਿਹੜਾ ਲੋਕਤੰਤਰ ਸੀ? ਨੌਜਵਾਨਾਂ ਦੀਆਂ ਲੰਗਰ ਵਰਤਾਉਂਦਿਆਂ ਦੀਆਂ ਲੱਤਾਂ ਬਾਹਾਂ ਜਵਾੜੇ ਤੋੜਤੇ, ਇਹ ਕਿਹੜਾ ਲੋਕਤੰਤਰ ਸੀ? ਤੁਸੀਂ ਕਾਰਾਂ ਜੀਪਾਂ ਦੇ ਟਾਇਰ ਨਹੀਂ ਛੱਡੇ, ਟਰੈਕਟਰ ਨਹੀਂ ਛੱਡੇ, ਇਹ ਕਿਹੜਾ ਲੋਕਤੰਤਰ ਸੀ ਬਾਈ? ਤਾਂ ਉਹ ਸਵਾਲਾਂ ਦੇ ਜਵਾਬ ਪੁੱਛਦੇ ਆ। ਆਹ ਦੱਸੋ ਕਿਹਦੇ ਕੋਲੇ ਕਾਪੇ ਆ ਬਾਈ, ਕਿਹਦੇ ਕੋਲੇ ਕਿਰਪਾਨਾਂ ਆ? ਝੰਡਾ ਕਿਰਤੀ ਲੋਕਾਂ ਕੋਲੇ, ਕਿਸਾਨਾਂ ਮਜ਼ਦੂਰਾਂ ਕੋਲੇ। ਤੁਸੀਂ ਆਏ ਪੱਤੇ ਖੇਡ ਕੇ, ਆਏ ਜਥੇਬੰਦੀਆਂ ਨੂੰ ਟਾਰਗੇਟ ਕਰਕੇ, ਇੱਕੇ ਹੱਥ ਲੈ ਕੇ ਜੇ ਤੁਸੀਂ ਕਹੋ ਅਸੀਂ ਸੱਤਾ 'ਚ ਆ ਜਾਂਗੇ, ਤੇ ਬਾਈ ਉਹਨਾਂ ਦੇ ਬੀਜੇਪੀ ਦੇ ਜਿਹੜੇ ਹੰਸਰਾਜ ਬਿਆਨ ਦਿੰਦਾ ਉਹ ਚੰਗੀ ਗੱਲ ਆ? ਉਹ ਆਂਹਦਾ ਇਹਨਾਂ ਤੇ ਡਾਂਗ ਫੇਰੋ, ਇੱਥੇ ਕੁਛ ਆਂਹਦਾ, ਉੱਥੇ ਕੁਛ ਆਂਹਦਾ। ਪੂਰੇ ਭਾਰਤ ਪੱਧਰ ਤੇ ਬੀਜੇਪੀ ਦਾ ਵਿਰੋਧ ਹੋ ਰਿਹਾ, ਨਾ ਕਿ ਹੰਸਰਾਜ ਦਾ। ਹੰਸਰਾਜ ਨਾਲ ਸਾਡਾ ਪਰਸਨਲੀ ਕੋਈ ਮਤਲਬ ਨਹੀਂ, ਅਸੀਂ ਸਿਸਟਮ ਦਾ ਵਿਰੋਧ ਕਰਦੇ ਹਾਂ ਜੋ ਵੀ ਸੱਤਾ ਦੇ ਵਿੱਚ ਹੈ। ਤੇ ਹੰਸਰਾਜ ਕਿਤੇ ਕਹਿੰਦਾ ਡਾਂਗ ਫੇਰੋ, ਇਹ ਕਿਹੜਾ ਲੋਕਤੰਤਰ ਆ? ਰਵਨੀਤ ਬਿੱਟੂ ਆਂਹਦਾ ਇਹਨਾਂ ਨੂੰ ਤੁਸੀਂ ਡਿਮਰੂਗੜ੍ਹ ਸੁੱਟਾਂਗੇ ਜਿੱਦੇ ਸਰਕਾਰ ਆ ਗਈ, ਉਹਨਾਂ ਤੇ ਕੋਈ ਕਾਰਵਾਈ ਹੋਈ ਆ? ਜਾਖੜ ਜਿਹੜਾ ਵੀਹ ਸੌ ਵੀਹ ਦੇ ਵਿੱਚ ਜਦੋਂ ਤੂੰ ਕਾਂਗਰਸ ਦਾ ਪ੍ਰਧਾਨ ਸੀ, ਤੂੰ ਆਂਹਦਾ ਸੀ ਮੋਦੀ ਕਾਤਲ ਹੈ, ਇਹ ਕਾਲੇ ਕਾਨੂੰਨ ਲੈ ਕੇ ਆਏ ਆ, ਇਹ ਕਿਸਾਨਾਂ ਮਜ਼ਦੂਰਾਂ ਨੂੰ ਕਾਤਲ ਨੇ, ਨੇ ਰੋਲ ਰਹੇ ਆ, ਕਿਸਾਨੀ ਮਜ਼ਦੂਰੀ ਖਤਮ ਕਰਤੀ। ਤੇ ਅੱਜ ਉਹੀ ਸੁਨੀਲ ਜਾਖੜ ਆਂਹਦਾ ਮੋਦੀ ਸਾਹਿਬ ਤਾਂ ਐਮਐਸਪੀ ਦੇ ਰਹੇ ਆ। ਉਹ ਯਾਰ ਤੁਹਾਡੀਆਂ ਕੋਈ ਜ਼ਮੀਰਾਂ ਹੈ ਜਾਖੜ ਸਾਹਿਬ? ਇੱਥੇ ਕੁਛ ਬੋਲਦੇ ਉੱਥੇ ਕੁਛ। ਤੁਸੀਂ ਕਿਸਾਨਾਂ ਨੂੰ ਆਂਹਦੇ ਹੋ ਵੀ ਇਹ ਦੁਕਾਨਦਾਰੀਆਂ ਚਲਾਉਂਦੇ ਨੇ, ਬੈਠ ਬਾਰਾਂ ਵਜੇ ਆ ਕੇ ਸੜਕ ਦੇ ਉੱਤੇ, ਤੈਨੂੰ ਲੱਗ ਜੂ ਪਤਾ ਖੇਡ ਮੈਦਾਨ ਦੇ ਵਿੱਚ।
ਆਹੀ ਰਵਨੀਤ ਬਿੱਟੂ ਆਂਹਦਾ ਸੀ, ਬੀਜੇਪੀ ਵਾਲਿਓ, ਤੁਹਾਡੇ ਨਾਲ ਮੈਂ ਫਾਈਟ ਕਰਾਂ, ਤੁਹਾਡੀ ਮੈਂ ਛਿੱਤਰ ਪਰੇਡ ਕਰੂੰਗਾ, ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਕਾਤਲ ਹੋ। ਤੇ ਅੱਜ ਬਈ ਇਹਦਾ ਮੋਦੀ ਨਾਲ ਦਾ ਬੰਦਾ ਹੀ ਹੈ ਨਹੀਂ। ਅਸੀਂ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਪਾ ਕੇ ਆਉਂਦੇ ਆ, ਆ ਪਹਿਲੀ ਵਾਰ ਹੋਇਆ ਪਚੱਤਰ ਸਾਲਾਂ ਦੇ ਵਿੱਚ ਲੋਕ ਇਹਨਾਂ ਨੂੰ ਸਵਾਲ ਕਰ ਰਹੇ ਆ ਵੀ ਭਾਈ ਸਾਡੀਆਂ ਮੰਗਾਂ ਦਾ ਕੀ ਬਣਿਆ, ਸਾਡੇ ਮਸਲਿਆਂ ਦਾ ਕੀ ਬਣਿਆ, ਜਿਹੜੀਆਂ ਲਿਖਤੀ ਰੂਪ ਦੇ ਵਿੱਚ ਤੁਸੀਂ ਮੰਗਾਂ ਦਿੱਤੀਆਂ ਹੋਈਆਂ ਉਹ ਲਾਗੂ ਕਿਉਂ ਨਹੀਂ ਕੀਤੀਆਂ? ਅਸੀਂ ਤਾਂ ਬਈ ਆਹ ਪੁੱਛਦੇ ਆ, ਤੁਸੀਂ ਧਰਮਾਂ ਦਾ ਪੱਤਾ ਖੇਡ ਕੇ, ਤੁਸੀਂ ਆ ਡੁਪਲੀਕੇਟ ਹੰਝੂ ਸਿੱਟ ਕੇ, ਹੰਸਰਾਜ ਜੀ ਉਹ ਮਾਵਾਂ ਨੂੰ ਪੁੱਛ, ਤੂੰ ਆਂਹਦਾ ਮੈਨੂੰ ਤਾਂ ਮਾਰ ਦੇਣਾ ਸੀ ਇਹਨਾਂ ਨੇ। ਉਹ ਜਿਨ੍ਹਾਂ ਦੇ ਮਰ ਗਏ ਉਹ ਕਿੱਧਰ ਜਾਣ? ਉਹ ਜਿਨ੍ਹਾਂ ਦੇ ਵੀਹ ਵੀਹ ਸਾਲ ਦੇ ਨੌਜਵਾਨ ਉੱਥੇ ਕੱਲੇ ਕੱਲੇ ਮਰ ਗਏ, ਦਿੱਲੀ ਦੀ ਧਰਤੀ ਤੇ ਸ਼ਹੀਦ ਹੋ ਗਏ। ਓਏ ਅਠਾਰਾਂ ਵੀਹ ਸਾਲ ਦਾ ਮੁੰਡਾ ਇੱਕ ਸੀ ਆ ਬਠਿੰਡੇ ਜ਼ਿਲ੍ਹੇ ਦਾ, ਇਹ ਤਾਂ ਤਾਜ਼ਾ ਘਟਨਾ, ਉਹਨਾਂ ਦੇ ਪਿੱਛੇ ਕੋਈ ਰਿਹਾ ਹੀ ਨਹੀਂ। ਓਏ ਉਹ ਤਾਂ ਜਿਉਂਦੇ ਹੀ ਮਰ ਗਏ, ਉਹ ਕਿੱਧਰ ਨੂੰ ਜਾਣ? ਤੇ ਤੂੰ ਇੱਕ ਨੌਟੰਕੀ ਕਰਕੇ ਨਾਟਕ ਫਿਲਮਾਂ ਦੇ ਵਿੱਚ ਜਿਵੇਂ ਕਰਦਾ ਸੀ ਵੀ ਇੱਕ ਹੰਝੂ ਸੱਟ ਕੇ ਮੈਨੂੰ ਤਾਂ ਮਗਰ ਪੈ ਜਾਂਦੇ ਨੇ, ਮੈਂ ਤਾਂ ਮਿੰਤਰਾਜ ਮਿੰਤ ਹੈ, ਤੇ ਦੂਜੇ ਪਾਸੇ ਜਾ ਕੇ ਕਹਿ ਦੇਣਾ ਮੈਂ ਇਹਨਾਂ ਦੇ ਡਾਂਗ ਫੇਰੂੰਗਾ। ਡਿਬਰੂਗੜ੍ਹ ਕੀ, ਤੁਸੀਂ ਸਾਡੇ ਗੋਲੀ ਮਾਰ ਦਿਓ, ਇਹ ਸਰੀਰ ਫੇਰ ਠਰੂਗਾ, ਕੱਫਣ ਬੰਨ੍ਹ ਕੇ ਸਿਰ ਤੇ ਨਿਕਲਦੇ ਐ। ਉਹ ਦਿਨ ਯਾਦ ਕਰ ਲਿਓ, ਤੁਹਾਨੂੰ ਜ਼ਮੀਨਾਂ ਤਾਂ ਤੁਹਾਡੀਆਂ ਜਾਣੀਆਂ ਹੀ ਜਾਣੀਆਂ, ਤੁਹਾਡੇ ਘਰ ਨਹੀਂ ਰਹਿਣੇ। ਇਹ ਲੋਕਾਂ ਨੇ ਤੁਹਾਡਾ ਸੌਦਾ ਕਰਕੇ ਤੁਹਾਨੂੰ ਪਾਕਿਸਤਾਨ ਦੇ ਬਾਰਡਰ ਟਪਾ ਦੇਣਾ। ਧਰਮਾਂ ਦੇ ਨਾਂ ਤੇ ਬਾਈ ਹੁਣ ਪੱਤਾ ਖੇਡਣਗੇ, ਇਹ ਗੱਲ ਯਾਦ ਰੱਖ ਲਿਓ। ਵੀ ਇਹ ਤਾਂ ਮੈਂ ਤਾਂ ਮਜ਼ਦੂਰਾਂ ਦਾ ਮੁੰਡਾ, ਮਜ਼ਦੂਰ ਤਾਂ ਇੱਥੇ ਚਾਰ ਉੱਠੇ ਆ ਬਾਈ, ਮਜ਼ਦੂਰ ਤਾਂ ਉਹ ਵੀ ਬੈਠੇ ਆ ਇੱਥੇ ਸਾਡੇ ਵਿੱਚ। ਮਜ਼ਦੂਰ ਤੂੰ ਨਹੀਂ, ਤੇਰੇ ਕੋਲੇ ਅੱਸੀ ਲੱਖ ਦੀ ਗੱਡੀ ਆ, ਤੂੰ ਕਿਵੇਂ ਮਜ਼ਦੂਰ ਹੋ ਸਕਦਾ ਓਏ? ਤੇਰੇ ਕੋਲੇ ਪੰਦਰਾਂ ਕਰੋੜ ਦਾ ਘਰ ਆ, ਤੂੰ ਕਿਵੇਂ ਮਜ਼ਦੂਰ ਹੋ ਸਕਦਾ ਓਏ? ਮਜ਼ਦੂਰ ਤਾਂ ਸਿੱਕਰੀਆਂ ਚੁੱਕਦੇ ਫਿਰਦੇ ਆ ਬਾਣਾਂ ਦੇ ਵਿੱਚ, ਮਜ਼ਦੂਰਾਂ ਦੇ ਤਾਂ ਹੱਥਾਂ ਦੇ ਵਿੱਚ ਵਿਆਈਆਂ, ਪੈਰਾਂ ਦੇ ਵਿੱਚ ਵਿਆਈਆਂ, ਮਜ਼ਦੂਰ ਦੀ ਤਾਂ ਛੱਤ ਡਿੱਗਣ ਵਾਲੀ ਆ, ਮਜ਼ਦੂਰ ਸਿਰ ਤਾਂ ਗਰਗਲ ਕਰਜ਼ਾ। ਮਜ਼ਦੂਰ ਤਾਂ ਬਾਈ ਪਿੰਡਾਂ 'ਚ ਰਹਿੰਦੇ ਆ। ਜਾਖੜ ਵੀ ਆਂਹਦਾ ਹੈ ਤਾਂ ਮੈਂ ਕਿਸਾਨ ਆ, ਤੂੰ ਕਿਵੇਂ ਕਿਸਾਨ ਹੋ ਸਕਦਾ ਓਏ? ਤੂੰ ਤਾਂ ਰਜਵਾੜਾ, ਹਜ਼ਾਰਾਂ ਕਿੱਲਿਆਂ 'ਚ ਤੇਰਾ ਮਹਿਲ ਆ, ਹਜ਼ਾਰਾਂ ਕਿੱਲਿਆਂ 'ਚ ਤੇਰੇ ਬਾਗ ਲੱਗੇ ਆ, ਤੂੰ ਕਿਵੇਂ ਕਿਸਾਨ ਆ? ਕਿਸਾਨ ਤਾਂ ਜਿਹੜੇ ਸੜਕਾਂ ਤੇ ਪੈਂਦੇ ਆ, ਜਿਨ੍ਹਾਂ ਸਿਰ ਗਲ ਗਲ ਕਰਜ਼ਾ, ਜਿਹੜੇ ਖੁਦਕੁਸ਼ੀਆਂ ਕਰ ਰਹੇ ਆ, ਜਿਨ੍ਹਾਂ ਨੇ ਅੰਨ ਦੇ ਭੰਡਾਰ ਭਰਤੇ ਤੇ ਆਪ ਬਾਈ ਅੱਜ ਖੁਦਕੁਸ਼ੀਆਂ ਦੇ ਰਾਹ ਤੇ ਪਏ ਹੋਏ ਆ। ਜੇ ਪੰਜਾਬ ਦੇ ਲੋਕੋ ਅਜੇ ਨਾ ਜਾਗੇ, ਅਜੇ ਵੀ ਇਹਨਾਂ ਨੂੰ ਵੋਟ ਪਾਤੀ, ਅਜੇ ਵੀ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ, ਫੇਰ ਬਾਈ ਇਸ ਵੇਲੇ ਨੂੰ ਪਛਤਾਓਗੇ ਤੇ ਫੇਰ ਪਛਤਾਇਆ ਕੁਛ ਨਹੀਂ ਬਣਨਾ, ਰਗੜ ਕੇ ਰੱਖ ਦੇਣਗੇ। ਉਹ ਦੱਸੀ ਜਾਂਦੇ ਆ। ਆ ਕਹਿੰਦੀ ਜਿਹੜਾ ਸ਼ੈਤਾਨ ਛੁਪਿਆ ਹੋਇਆ ਸੀ ਉਹ ਬੋਲੀ ਕਢਾਈ ਆ ਬਾਹਰ ਵੀ ਅਸੀਂ ਸੱਤਾ ਦੇ ਵਿੱਚ ਆ ਕੇ ਅਸੀਂ ਐਂ ਕਰਦੇ ਹੁੰਦੇ ਆ, ਅਸੀਂ ਗੋਲੀਆਂ ਮਾਰਾਂਗੇ, ਅਸੀਂ ਡਿਬਰੂਗੜ੍ਹ ਭੇਜਾਂਗੇ। ਪਹਿਲਾਂ ਕਿਹੜਾ ਭੇਜੇ ਨਹੀਂ ਬਾਈ ਡਿਬਰੂਗੜ੍ਹ ਤੁਸੀਂ? ਪਹਿਲਾਂ ਵੀ ਐਨਐਸ ਲਾ ਕੇ ਉਹ ਨੌਜਵਾਨਾਂ ਨੂੰ ਠੋਕਿਆ ਹੋਇਆ ਹੈ। ਕੋਈ ਗੱਲ ਨਹੀਂ, ਭੇਜ ਦਿਓ ਬਾਈ, ਤਲੀ ਤੇ ਰੱਖੀ ਆ। ਉਹ ਸ਼ੈਤਾਨ ਇਹਨਾਂ ਦਾ ਬਾਹਰ ਆ ਗਿਆ, ਪਖਲਾਟ ਦੇ ਵਿੱਚ ਭਾਸ਼ਣ ਦੇ ਰਹੇ ਆ, ਕਿਤੇ ਰੋ ਰਹੇ ਨੇ, ਕਿਤੇ ਕਹਿ ਰਹੇ ਨੇ ਅਸੀਂ ਡਾਂਗ ਫੇਰਾਂਗੇ, ਕਿਤੇ ਕਹਿ ਰਹੇ ਆ ਡਿਬਰੂਗੜ੍ਹ ਭੇਜਾਂਗੇ। ਇਹ ਪਖਲਾਟ ਦੇ ਵਿੱਚ ਆ ਗਏ ਆ ਤੇ ਅੱਜ ਵੇਖੋ, ਅੱਜ ਬਾਈ ਹਿਰਾਸਤ ਦੇ ਵਿੱਚ ਸਾਨੂੰ ਲਿਆ ਹੋਇਆ।